ਜਾਂ ਸਾਡੇ ਬਾਰੇ ਮਾੜਾ ਸੋਚਣ ਵਾਲੇ ਜਾਂ ਕਹਿ ਲਓ ਸਾਨੂੰ ਥੱਲੇ ਡੇਗਣ ਵਾਲੇ ਲੋਕ ਇਹ ਗੱਲ ਭੁੱਲ ਜਾਂਦੇ ਆ ਕਿ ਸਾਡੀ ਬਾਂਹ ਉਸ ਅਕਾਲ ਪੁਰਖ ਨੇ, ਪ੍ਰਮਾਤਮਾ ਨੇ ਫੜੀ ਹੋਈ ਆ। ਤਾਂ ਅਸੀਂ ਇਸ ਵਕਤ ਅਸੀਂ ਇੱਕ ਉਮੀਦ ਆਸ਼ਰਮ ਆਪਣੇ ਪਿੰਡ ਦੌਲਤਪੁਰਾ, ਜ਼ਿਲ੍ਹਾ ਮੋਗਾ 'ਚ ਆਪਣਾ ਆਸ਼ਰਮ ਬਣਿਆ ਹੋਇਆ ਵਾ ਇਸ ਜਗ੍ਹਾ ਤੇ, ਔਰ ਅਸੀਂ ਖੜੇ ਆ। ਔਰ ਲੋਕਾਂ ਦੀ ਤੁਸੀਂ ਨਫ਼ਰਤ ਦੇਖ ਲਓ ਕਿ ਲੋਕਾਂ ਨੂੰ ਕਿੰਨੀ ਖੁਸ਼ੀ ਮਿਲਦੀ ਹੋਊਗੀ ਇਹ ਹਰਕਤਾਂ ਕਰਕੇ। ਆ ਸਾਡਾ ਇੱਥੇ ਪੋਸਟਰ ਲਾਇਆ ਹੋਇਆ ਸੀਗਾ ਔਰ 4-5 ਦਿਨ ਪਹਿਲਾਂ ਬੰਦਾ ਇਹ ਪੋਸਟਰ ਰਾਤ ਨੂੰ 12 ਵਜੇ ਪਾੜ ਕੇ, ਜੇ ਮੰਨ ਲਓ ਤੁਹਾਡੇ ਦਿਲ 'ਚ ਸਾਡੇ ਲਈ ਨਫ਼ਰਤ ਆ ਜਾਂ ਤਲਖੀ ਆ, ਸਵਾਦ ਫੇਰ ਆਉਂਦਾ, ਸਾਡੀ ਸਿੱਧਾ ਆਹਮੋ ਸਾਹਮਣੇ ਆ ਕੇ ਕਹੋ ਕਿ ਹਾਂ ਬਈ ਤੈਨੂੰ ਮੈਂ ਇਹ ਦਿੱਕਤ ਆ। ਇਹ ਮਰਦਾਂ ਵਾਲੇ ਕੰਮ ਨਹੀਂ ਹੁੰਦੇ ਕਿ ਤੁਸੀਂ ਆ ਕੇ ਫੋਟੋਆਂ ਪਾੜਤੀਆਂ ਜਾਂ ਮੈਂ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਆ, ਅਸੀਂ ਉਹ ਚੀਜ਼ਾਂ ਤੇ ਆਉਣਾ ਨਹੀਂ ਚਾਹੁੰਦੇ। ਜੇ ਮੰਨ ਲਓ ਤੁਹਾਡੇ ਦਿਲ 'ਚ ਸਾਡੇ ਲਈ ਨਫ਼ਰਤ ਆ ਜਾਂ ਤਲਖੀ ਆ, ਸਵਾਦ ਫੇਰ ਆਉਂਦਾ, ਸਾਡੀ ਸਿੱਧਾ ਆਹਮੋ ਸਾਹਮਣੇ ਆ ਕੇ ਕਹੋ ਕਿ ਹਾਂ ਬਈ ਤੈਨੂੰ ਮੈਂ ਇਹ ਦਿੱਕਤ ਆ। ਇਹ ਮਰਦਾਂ ਵਾਲੇ ਕੰਮ ਨਹੀਂ ਹੁੰਦੇ ਕਿ ਤੁਸੀਂ ਆ ਕੇ ਫੋਟੋਆਂ ਪਾੜਤੀਆਂ ਜਾਂ ਮੈਂ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਆ, ਅਸੀਂ ਉਹ ਚੀਜ਼ਾਂ ਤੇ ਆਉਣਾ ਨਹੀਂ ਚਾਹੁੰਦੇ। ਪ੍ਰਮਾਤਮਾ ਨੇ ਬਹੁਤ ਔਖੇ ਹੋ ਕੇ ਨਾ ਮੈਂ ਆਪਣੇ ਅੰਦਰ ਇਹ ਨਿਮਰਤਾ ਲੈ ਕੇ ਆਂਦੀ ਆ। ਔਰ ਵਾਹਿਗੁਰੂ ਅੱਗੇ ਅੱਜ ਵੀ ਅਰਦਾਸ ਕਰਦਾ ਕਿ ਵਾਹਿਗੁਰੂ ਮਨ ਨੀਵਾਂ ਮੱਤ ਉੱਚੀ ਰੱਖੀਂ। ਔਰ ਜਿਹੜੇ ਬੰਦੇ ਨੇ ਕੰਮ ਕੀਤਾ, ਮੈਨੂੰ ਲੱਗਦਾ ਪ੍ਰਮਾਤਮਾ ਨੇ ਉਹਦੀ ਡਿਊਟੀ ਇਸ ਜੋਗੇ ਰਹਿ ਜਾਂਦੇ ਬਈ ਉਹ ਲੋਕ। ਜਾਂ ਤਾਂ ਜੇ ਮੁਕਾਬਲਾ ਕਰਨਾ ਤਾਂ ਸਵਾਦ ਫੇਰ ਆਉਂਦਾ ਕਿ ਯਾਰ ਗੁਰਿੰਦਰ, ਜੇ ਤੂੰ ਰੋਜ਼ ਦੇ ਪੰਜ ਮਰੀਜ਼ਾਂ ਦੀ ਮਦਦ ਕਰ ਰਿਹਾ ਨਾ, ਤਾਂ ਮੈਂ 50ਵਾਂ ਦੀ ਕਰਕੇ ਦਿਖਾਉਣਾ ਤੈਨੂੰ। ਔਰ ਉਸ ਬੰਦੇ ਦੀ ਫੋਟੋ ਸਾਡੇ ਸਾਹਮਣੇ ਆਸ਼ਰਮ 'ਚ ਕੈਮਰੇ ਵੀ ਲੱਗੇ ਹੋਏ ਵੇ ਆ, ਔਰ ਕੈਮਰਿਆਂ ਦੇ ਵਿੱਚ ਵੀ ਰਾਤ ਨੂੰ ਬੰਦਾ ਪੋਸਟਰ ਪਾੜਦਾ ਸਾਹਮਣੇ ਮੈਨੂੰ ਸਾਫ਼ ਵੀਡੀਓ ਆ ਗਈ, ਪਰ ਮੇਰੇ ਜ਼ਮੀਰ ਨੇ ਗਵਾਹੀ ਨਹੀਂ ਦਿੱਤੀ ਕਿ ਜੇ ਉਹ ਬੰਦੇ ਤੇ ਫਿਰ ਸਾਡੇ ਵਿੱਚ ਕੋਈ ਫਰਕ ਨਹੀਂ ਰਹਿ ਜਾਊਗਾ ਬਈ। ਨਹੀਂ ਤਾਂ ਮੈਂ ਉਹਨੂੰ ਬੇਨਤੀ ਕਰਨਾ ਚਾਹੂੰਗਾ, ਭਰਾਵਾ ਜੇ ਤੇਰੀ ਵੀਡੀਓ ਅੱਜ ਮੈਂ ਲਾਈਵ ਫੇਸਬੁੱਕ ਤੇ ਪਾ ਦਾਂ ਨਾ, ਤੇ ਇੱਥੋਂ ਜਿਉਇਆ ਨਹੀਂ ਜਾਣਾ, ਲੋਕਾਂ ਨੇ ਤੇਰਾ ਜੀਣਾ ਹਰਾਮ ਕਰ ਦੇਣਾ। ਸਾਹਮਣੇ ਕੈਮਰੇ ਦੇ ਵਿੱਚ ਤੇਰੇ ਪੋਸਟਰ ਪਾੜਦੇ ਦੀ ਸਾਫ਼ ਵੀਡੀਓ ਆ। ਪਰ ਕਹਿ ਲਓ ਅਸੀਂ ਪ੍ਰਮਾਤਮਾ ਦੇ ਭਾਣੇ 'ਚ ਰਹਿਣ ਵਾਲੇ ਬੰਦੇ ਆ। ਉਹ ਵਾਹਿਗੁਰੂ ਨੇ ਕਹਿ ਲਓ ਜੇ ਅੱਜ ਇਹ ਸੇਵਾ ਬਖਸ਼ੀ ਆ ਤਾਂ ਵਾਹਿਗੁਰੂ ਨੇ ਸਬਰ ਵੀ ਦਿੱਤਾ। ਇਹ ਚੀਜ਼ਾਂ ਤਾਂ ਬਹੁਤ ਛੋਟੀਆਂ ਵਾ ਔਰ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਵਿਰੋਧ ਹੀ ਵਿਕਾਸ ਆ। ਕਿਸੇ ਸਿਆਣੇ ਬੰਦੇ ਨੇ ਮੈਨੂੰ ਸਮਝਾਇਆ ਸੀ ਕਿ ਜਿੰਨਾ ਟਾਈਮ ਜ਼ਿੰਦਗੀ 'ਚ ਗੁਰਿੰਦਰ ਮਾੜੇ ਕਹਿਣ ਵਾਲੇ ਲੋਕ ਨਾ ਹੋਣ, ਤਾਂ ਸਮਝ ਲਓ ਤੁਸੀਂ ਕੁਝ ਨਹੀਂ ਕਰ ਰਹੇ। ਮੇਰੀ ਬੇਨਤੀ ਆ ਬਈ, ਇਹ ਹਰਕਤਾਂ ਕਰਨ ਤੋਂ ਪਹਿਲਾਂ ਜਾਂ ਤਾਂ ਮੈਂ ਤੁਹਾਡੇ ਸਾਹਮਣੇ ਇਹ ਬਹੁਤ ਛੋਟੀਆਂ ਚੀਜ਼ਾਂ ਪੋਸਟਰ ਪਾੜ ਕੇ ਤੁਹਾਨੂੰ ਕੀ ਲੱਗਦਾ ਤੁਸੀਂ ਦੱਬ ਲਓਗੇ? 2 ਦਿਨ ਪਹਿਲਾਂ ਸਾਡੀਆਂ ਇਹ ਸਾਡੇ ਨਾਲ ਅਰਦਾਸਾਂ ਬਹੁਤ ਜੁੜੀਆਂ ਹੋਈਆਂ ਬਈ। ਆ 3 ਦਿਨ ਪਹਿਲਾਂ ਮੈਨੂੰ ਬਰਨਾਲੇ ਤੋਂ ਇੱਕ ਮਾਂ ਦੀ ਤੇ ਬਾਪੂ ਦੀ ਕਾਲ ਆਈ, ਕਹਿੰਦੇ ਪੁੱਤ ਅਸੀਂ ਹਜ਼ੂਰ ਸਾਹਿਬ ਮੱਥਾ ਟੇਕਣ ਗਏ ਸੀ ਆਸ਼ਰਮ 'ਚ, ਅਸੀਂ ਤੈਨੂੰ ਮਿਲਣ ਆਉਣਾ। ਅਸੀਂ ਹਜ਼ੂਰ ਸਾਹਿਬ ਮੱਥਾ ਟੇਕਣ ਗਏ ਸੀ, ਉੱਥੇ ਤੇਰੇ ਨਾਂ ਦੀ ਅਰਦਾਸ ਤੇ ਅਸੀਂ ਸਰੋਪਾ ਲੈ ਕੇ ਆਏ ਆ ਔਰ ਸਾਡੇ ਕੋਲੇ ਪ੍ਰਸ਼ਾਦ ਦਿੱਤਾ ਸੀ ਬਾਬਿਆਂ ਨੇ, ਉਹ ਅਸੀਂ ਆਸ਼ਰਮ 'ਚ ਦੇਣ ਆਉਣਾ, ਦੱਸ ਕਦੋਂ ਆਈਏ? ਜਦੋਂ ਲੋਕ ਸਾਡੇ ਇੰਨੀਆਂ ਅਰਦਾਸਾਂ ਲੋਕੀ ਕਰਦੇ ਹੋਣ ਨਾ, ਤਾਂ ਭੁੱਲ ਜਾਓ ਤੁਸੀਂ ਸੈੱਟ ਹੋਗੇ ਬਈ। ਔਰ ਮੇਰੀ ਮਾਫੀ ਚਾਹੁੰਦਾ ਮੈਂ, ਬਹੁਤ ਸਾਰੇ ਫੋਨ ਆ ਰਹੇ ਸੀਗੇ, ਸਾਡੇ ਕੋਲੇ 300-400 ਵੀਡੀਓ ਆਈ ਪਈ ਆ, ਜਿਨ੍ਹਾਂ ਲੋਕਾਂ ਨੂੰ ਘਰਾਂ 'ਚ ਬੰਦੀ ਬਣਾ ਕੇ ਰੱਖਿਆ ਜਾਂ ਰੋਡਾਂ ਤੇ ਲਵਾਰਸ ਬੰਦੇ ਆ, ਜਿਨ੍ਹਾਂ ਦਾ ਕੋਈ ਆਸਰਾ ਨਹੀਂਗਾ, ਉਹ ਵਿਚਾਰੇ ਇਦਾਂ ਹੀ ਰੋਡਾਂ ਤੇ ਤੁਰੇ ਫਿਰਦੇ ਆ। ਤਾਂ ਬਹੁਤ ਮੈਂ ਮਾਫੀ ਚਾਹੂੰਗਾ ਕਿ ਪਿਛਲੇ ਆ ਹਫਤੇ ਤੱਕ ਆ ਹੱਥ ਤੇ ਹੱਥ ਸੜ ਗਿਆ ਸੀਗਾ ਮੇਰਾ, ਤੇ ਜਿਹਦੇ ਕਰਕੇ ਪਿਛਲੇ 5-6 ਦਿਨਾਂ ਤੋਂ ਮੈਂ ਰੈਸਟ ਤੇ ਹੀ ਸੀਗਾ, ਕਿਤੇ ਨਹੀਂ ਜਾ ਸਕਿਆ, ਫੋਨ ਕਾਲਾਂ ਵੀ ਬਹੁਤ ਘੱਟ ਚੱਕ ਸਕੇ। ਤਾਂ ਮਾਫੀ ਚਾਹੁੰਦੇ ਆ ਕਿ ਬਹੁਤ ਸਾਰੇ ਫੋਨ ਆ ਰਹੇ ਸੀ ਕਿ ਵੀਰੇ ਤੁਹਾਡੀ ਵੀਡੀਓ ਨਹੀਂ ਆ ਰਹੀ, ਤੁਸੀਂ ਕਿੱਥੇ ਹੋ, ਗਾਇਬ ਹੋ। ਤਾਂ ਬਾਈ ਹੱਥ ਤੇ ਸੱਟ ਵੱਜ ਗਈ ਸੀ, ਜਿਹਦੇ ਕਰਕੇ ਹਫਤਾ 10 ਦਿਨ ਤੋਂ ਮੈਂ ਰੈਸਟ ਤੇ ਹੀ ਸੀਗਾ। ਤਾਂ ਮਾਫੀ ਚਾਹੂੰਗਾ, ਬਸ ਹੋਰ 2-4 ਦਿਨ ਡਾਕਟਰ ਨੇ ਰੈਸਟ ਦੱਸੀ ਆ, ਉਸ ਤੋਂ ਬਾਅਦ ਫੇਰ ਲਗਾਤਾਰ ਤੁਹਾਨੂੰ ਵੀਡੀਓ ਮਿਲਣਗੀਆਂ ਦੇਖਣ ਵਾਲੀਆਂ। ਤਾਂ ਸਾਡੀ ਬੇਨਤੀ ਆ ਵਾਹਿਗੁਰੂ ਨੇ, ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਪ੍ਰਮਾਤਮਾ, ਅਸੀਂ ਤਾਂ ਅਰਦਾਸ ਹੀ ਕਰ ਸਕਦੇ ਬਈ, ਕਿ ਪ੍ਰਮਾਤਮਾ ਇਹਨਾਂ ਲੋਕਾਂ ਨੂੰ, ਜਿਹੜੇ ਇਦਾਂ ਦੀ ਸੋਚ ਵਾਲੇ ਲੋਕ ਹੈਗੇ ਆ, ਇਹਨਾਂ ਨੂੰ ਸੁਮੱਤ ਬਖਸ਼ੋ। ਜੇ ਭਰਾ ਤੇਰੀ ਖੁਸ਼ੀ ਇਹਦੇ ਚ ਆ ਕਿ ਪੋਸਟਰ ਪਾੜ ਕੇ ਤੈਨੂੰ ਬਹੁਤ ਖੁਸ਼ੀ ਮਿਲਦੀ ਆ, ਕੱਲ੍ਹ ਨੂੰ ਅਸੀਂ ਨਵਾਂ ਲਾ ਦੇਣਾ, ਤੂੰ ਫੇਰ ਸਾਡੇ ਸਾਹਮਣੇ ਪਾੜ ਦੀਂ ਭਾਵੇਂ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਪਰ ਤੇਰੀ ਸੋਚ ਬਦਲੇ। ਇਹਨਾਂ ਸੋਚਾਂ 'ਚ ਕੁਝ ਨਹੀਂ ਰੱਖਿਆ ਬਈ, ਇਹ ਚੀਜ਼ਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਣ ਵਾਲਾ। ਉਹ ਇਹ ਦੁਨੀਆ ਦਾ ਕਹਿ ਲਓ ਇੱਕ ਦਸਤੂਰ ਆ ਕਿ ਜਦੋਂ ਤੁਸੀਂ ਕਿਸੇ ਨੂੰ ਜਿੰਨਾ ਪਿੱਛੇ ਖਿੱਚੋਗੇ ਨਾ, ਉਨਾ ਹੀ ਉਹ ਅੱਗੇ ਵੱਧਦਾ। ਤਾਂ ਮੇਰਾ ਤਾਂ ਜ਼ਿੰਦਗੀ ਦੇ ਵਿੱਚ 7-8 ਸਾਲ ਹੋ ਗਏ ਮੈਨੂੰ ਸੇਵਾ 'ਚ ਆਇਆਂ ਨੂੰ, ਜਿੰਨਾ ਮੈਨੂੰ ਕਿਸੇ ਨੇ ਪਿੱਛੇ ਖਿੱਚਣ ਦੀ ਕੋਸ਼ਿਸ਼ ਕੀਤੀ ਹੈ ਨਾ, ਉਦੋਂ ਦੁੱਗਣਾ ਅੱਗੇ ਵਧਿਆ ਮੈਂ ਤਾਂ। ਤਾਂ ਇਹ ਕਰਤੂਤਾਂ ਨਾ ਕਰਿਆ ਕਰੋ ਜਿਹੜੇ, ਨਹੀਂ ਤਾਂ ਭਾਸ਼ਾ ਸਾਨੂੰ ਵੀ ਬਹੁਤ ਬੋਲਣੀ ਨਹੀਂ ਆਉਂਦੀ ਆ। ਨਹੀਂ ਤਾਂ ਮੈਂ ਪਹਿਲਾਂ ਤਾਂ ਮੇਰਾ ਇਰਾਦਾ ਸੀਗਾ ਕਿ ਉਹ ਬੰਦੇ ਦੀ ਵੀਡੀਓ ਮੈਂ ਲਾਈਵ ਤੁਹਾਡੇ ਸਾਹਮਣੇ ਦਿਖਾਵਾਂ ਪੋਸਟਰ ਪਾੜਦੇ ਦੀ, ਪਰ ਫਿਰ ਮੈਂ ਸੋਚਿਆ ਫਿਰ ਉਹਦੇ 'ਚ ਆਪਣੇ 'ਚ ਫਰਕ ਨਹੀਂ ਕੋਈ ਰਹਿ ਜਾਣਾ। ਇਹ ਸਭ ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਇੱਕ ਬੰਦਾ ਆਪਾਂ ਕਿਸੇ ਨਾਲ ਜਦੋਂ ਕੋਈ ਆਪਣਾ ਮਾੜਾ ਕਰਦਾ, ਆਪਾਂ ਉਹਨੂੰ ਮਾੜਾ ਕਹਿ ਲਾਂਗੇ, ਗਾਲਾਂ ਕੱਢ ਲਾਂਗੇ, ਹੋਰ ਕੁਝ ਨਹੀਂ ਕਰ ਸਕਦੇ। ਕਈ ਲੋਕ ਹੁੰਦੇ ਆਪ ਵੀ ਬੰਦੇ ਬਾਰੇ ਮਾੜਾ ਸੋਚੀ ਜਾਂਦੇ ਔਰ ਰੱਬ ਤੇ ਵੀ ਕਹਿਣਗੇ, ਰੱਬ ਵੀ ਦੇਖੂਗਾ ਤੇ ਆਪ ਵੀ ਮਾੜਾ ਕਰੀ ਜਾਂਦੇ। ਅਸੀਂ ਤਾਂ ਕੁਝ ਨਹੀਂ ਕਰਨ ਵਾਲੇ ਬਈ, ਕਿਸੇ ਨੂੰ ਸਜ਼ਾ ਦੇਣ ਵਾਲੇ ਆਪਾਂ ਕੀ ਹੁੰਨੇ ਆ, ਸਾਡਾ ਉਹ ਅਕਾਲ ਪੁਰਖ। ਅਸੀਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹ ਵਾਹਿਗੁਰੂ ਨੂੰ ਸਭ ਪਤਾ ਸਾਡੀ ਨੀਅਤ 'ਚ ਕੀ ਆ ਔਰ ਕਿਸੇ ਹੋਰ ਬੰਦੇ ਦੀ ਨੀਅਤ 'ਚ ਕੀ ਆ। ਔਰ ਅਸੀਂ ਇਹ ਸਭ ਪ੍ਰਮਾਤਮਾ ਤੇ ਛੱਡਿਆ ਜੀ। ਅੱਜ ਤੱਕ ਵਾਹਿਗੁਰੂ ਅੱਜ ਇੱਥੋਂ ਤੱਕ ਲੈ ਆਇਆ ਤਾਂ ਅੱਗੇ ਵੀ ਵਾਹਿਗੁਰੂ ਲੈ ਕੇ ਜਾਊਗਾ। ਉਹਨੂੰ ਫਿਕਰ ਆ, ਸਾਨੂੰ ਕੋਈ ਫਿਕਰ ਨਹੀਂ ਗਾ। ਤਾਂ ਇਹਨਾਂ ਬੇਨਤੀਆਂ ਨੂੰ ਕਬੂਲ ਕਰਿਓ ਕਿ ਪਿਛਲੇ 2 ਹਫ਼ਤੇ 10 ਦਿਨ ਤੋਂ ਮੈਂ ਲਾਈਵ ਨਹੀਂ ਆ ਸਕਿਆ ਸੀਗਾ। ਮੈਨੂੰ ਤਾਂ ਫੇਰ ਵੀ ਅੱਜ ਸਾਡੇ ਟੀਮ ਮੈਂਬਰਾਂ ਨੇ ਕਿਹਾ ਕਿ ਇੱਕ ਵਾਰੀ ਚੱਲ ਆਪਾਂ ਉਹ ਬੰਦੇ ਦੀ ਵੀਡੀਓ ਨਹੀਂ ਦਿਖਾਉਂਦੇ, ਪਰ ਉਹਨੂੰ ਇੱਕ ਵਾਰੀ ਚੇਤਾਵਨੀ ਜ਼ਰੂਰ ਦੇ ਦਈਏ।